ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਕੁਝ ਇਹੋ ਜਿਹੀਆਂ ਗੱਲਾਂ ਕਰਾਂਗਾ ਜਿਹਦੇ ਬਾਰੇ ਸ਼ਾਇਦ ਤੁਹਾਨੂੰ ਪਤਾ ਨਹੀਂ ਹੋਵੇਗਾ। ਜਿਵੇਂ ਕਿ ਸਿਆਣੇ ਕਹਿੰਦੇ ਨੇ, ਜੁੱਤੀ ਤੰਗ ਲਈਏ ਤਾਂ ਸਾਰਾ ਸਾਲ ਰੋਂਦਿਆਂ ਲੰਘ ਜਾਂਦਾ ਏ, ਜੇ ਜਨਾਨੀ ਭੈੜੀ ਨਿਕਲ ਜੇ ਤਾਂ ਸਾਰੀ ਉਮਰ ਰੋਂਦਿਆਂ ਲੰਘ ਜਾਂਦੀ ਹੈ। ਗੱਲ ਇੱਦਾਂ ਆ, ਗੱਲ ਸਾਰੀ ਮੁੱਕਦੀ ਹੈ ਜਨਾਨੀ ਦੇ ਉੱਤੇ, ਕਿਸਮਾਂ ਦੇ ਉੱਤੇ, ਨਸਲਾਂ ਦੇ ਉੱਤੇ। ਜਨਾਨੀ ਵੀ ਕਈ ਨਸਲਾਂ ਦੀ ਹੁੰਦੀਆਂ ਨੇ। ਜਿਵੇਂ ਕਿ ਹੁਣ ਤੁਹਾਨੂੰ ਮੈਂ ਦੱਸਦਾ ਹਾਂ, ਜਿਵੇਂ ਕਿ ਕੋਈ ਬੰਦਾ ਸੀਗਾ, ਉਹਦੀ ਇੱਕੋ ਇੱਕ ਧੀ ਸੀ, ਬੜੀ ਸੰਸਕਾਰੀ ਸੀ, ਬੜੀ ਲਿਆਕਤ ਵਾਲੀ ਸੀ, ਬੜੀ ਸ਼ਰਮ ਹਯਾ ਵਾਲੀ ਸੀਗੀ। ਕੁਝ ਕੁ ਟਾਈਮ ਬੀਤਿਆ, ਉਹਦੀ ਕੁੜੀ ਸਿਆਣੀ ਹੋਈ ਅਤੇ ਤੁਹਾਨੂੰ ਪਤਾ ਧੀਆਂ ਨੂੰ ਧੀਆਂ ਦੇ ਧੀਆਂ ਧੀਆਂ ਲਈ ਰਿਸ਼ਤੇ ਆਉਂਦੇ ਹੀ ਹੁੰਦੇ ਨੇ ਹਮੇਸ਼ਾ, ਠੀਕ ਹੈ ਜੀ। ਅਤੇ ਉਸ ਬਜ਼ੁਰਗ ਦੀ ਉਸ ਬਾਪ ਦੀ ਕੁੜੀ ਲਈ ਰਿਸ਼ਤਾ ਹੋਇਆ ਤਾਂ ਉਹਨੇ ਕੁੜੀ ਮੰਗਤੀ, ਚਲੋ ਵਿਆਹ ਕੇ ਉਹਨੇ ਤੋਰਤੀ। ਕੁਛ ਕੁ ਦਿਨ ਬਾਅਦ ਉਸੇ ਦੇ ਘਰ ਵਿੱਚ ਤਿੰਨ ਬੰਦੇ ਹੋਰ ਆ ਗਏ ਰਿਸ਼ਤਾ ਲੈ ਕੇ, ਅਲੱਗ-ਅਲੱਗ ਦਿਨ, ਅਲੱਗ-ਅਲੱਗ ਟਾਈਮ 'ਤੇ। ਤਾਂ ਉਹ ਰੱਬ ਦਾ ਬੜਾ ਭਗਤ ਸੀਗਾ, ਉਹ ਕਦੀ ਕਿਸੇ ਨੂੰ ਵੀ ਆਪਣੇ ਘਰੋਂ ਖਾਲੀ ਹੱਥ ਨਹੀਂ ਸੀ ਮੋੜਦਾ ਹੁੰਦਾ। ਉਹਨੇ ਕਿਹਾ ਵੀ ਇਹਨਾਂ ਨੂੰ ਖਾਲੀ ਹੱਥ ਮੋੜਨਾ ਤਾਂ ਗੱਲ ਸਹੀ ਨਹੀਂ ਹੈ। ਉਹਨੇ ਕੀ ਕੀਤਾ, ਉਹਨੇ ਘਰ ਵਿੱਚ ਤਿੰਨ ਡੰਗਰ, ਤਿੰਨ ਜਾਨਵਰ ਰੱਖੇ ਹੋਏ ਸੀਗੇ, ਕੁੱਤੀ, ਬਿੱਲੀ ਅਤੇ ਗਧੀ। ਉਹਨਾਂ ਨੇ ਤਿੰਨਾਂ ਦੇ ਉੱਪਰ ਚੁੰਨੀ ਪਾ ਕੇ, ਘੁੰਗੜ ਪਾ ਕੇ ਉਹਨੇ ਰੱਬ ਨਾਲ ਅਰਦਾਸ ਕੀਤੀ ਬਈ ਹੇ ਰੱਬਾ, ਇਹਨਾਂ ਤਿੰਨਾਂ ਨੂੰ ਇਹਨਾਂ ਦੀ ਲਿਆਕਤ ਦੇ ਅਨੁਸਾਰ ਇਹਨਾਂ ਨੂੰ ਇਨਸਾਨ ਬਣਾ ਦੇ। ਤਾਂ ਰੱਬ ਨੇ ਤਿੰਨਾਂ ਨੂੰ ਇਨਸਾਨ ਬਣਾ ਤਾ। ਤਾਂ ਉਸ ਭਲੇ ਬੰਦੇ ਨੇ ਆਪਣੀ ਕੁੜੀ ਦਾ ਵਿਆਹ ਤਾਂ ਕੀਤਾ ਹੀ ਕੀਤਾ ਸੀ, ਨਾਲ ਉਹਨਾਂ ਤਿੰਨਾਂ ਦਾ ਵੀ ਵਿਆਹ ਉਸ ਬੰਦਿਆਂ ਨਾਲ ਜਿਹੜੇ ਆਏ ਸੀ ਆਪਣੇ ਮੁੰਡੇ ਦਾ ਰਿਸ਼ਤਾ ਮੰਗਣ, ਉਹਨਾਂ ਨਾਲ ਕਰਕੇ ਤੋਰਤਾ। ਫਿਰ ਕੁਝ ਕੁ ਟਾਈਮ ਬੀਤਿਆ, ਉਹਨੇ ਆਪਣੀ ਕੁੜੀ ਦਾ ਪਤਾ ਲਿਆ ਅਤੇ ਉਹਨੇ ਆਪਣੇ ਜਵਾਈ ਨੂੰ ਪੁੱਛਿਆ, ਹਾਂ ਵੀ ਕਾਕਾ, ਕਿੱਦਾਂ ਚੱਲ ਰਹੀ ਹੈ ਤੇਰੀ ਜ਼ਿੰਦਗੀ? ਤਾਂ ਉਹ ਕਹਿੰਦਾ ਵੀ ਰੱਬ ਦਾ ਸ਼ੁਕਰ ਹੈ, ਬਹੁਤ ਵਧੀਆ ਲੰਘੀ ਜਾਂਦੀ ਹੈ, ਬਹੁਤ ਸੋਹਣੀ ਜ਼ਿੰਦਗੀ ਨਿਕਲੀ ਜਾਂਦੀ ਹੈ, ਹੋਰ ਕੁਝ ਨਹੀਂ ਚਾਹੀਦਾ ਦੁ ਜ਼ਿੰਦਗੀ ਤੋਂ, ਦੁਨੀਆ ਤੋਂ, ਬਹੁਤ ਵਧੀਆ। ਜਦੋਂ ਦਾ ਮੈਂ ਵਿਆਹ ਕੀਤਾ ਮੈਂ ਖੁਸ਼ ਹਾਂ, ਮੇਰੀ ਤਾਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਹੋ ਰਹੀ ਹੈ, ਮਾਣ ਸਨਮਾਨ ਲਿਆਕਤ ਹਰ ਕੁਛ ਹੈ ਕਹਿੰਦਾ ਮੇਰੇ ਕੋਲ। ਫਿਰ ਫਿਰ ਕੁਛ ਕੁ ਦਿਨ ਬੀਤੇ, ਜਿਹੜਾ ਵਿਆਹ ਕੀਤਾ ਸੀ ਉਹਨੇ, ਬਿੱਲੀ ਜਿਹੜੀ ਬਣੀ ਸੀਗੀ, ਬਿੱਲੀ ਜਿਹੜੀ ਬਣੀ ਸੀਗੀ, ਕੁਝ ਕੁ ਦਿਨ ਬੀਤੇ, ਜਿਹੜਾ ਬਿੱਲੀ ਨਾਲ ਉਹਨੇ ਵਿਆਹ ਕਰਵਾਇਆ ਸੀ, ਜਿਹੜੀ ਬਿੱਲੀ ਤੋਂ ਔਰਤ ਬਣੀ ਸੀਗੀ, ਉਹਨੇ ਉਸ ਨੂੰ ਪੁੱਛਿਆ, ਉਹਦੇ ਘਰ ਵਾਲੇ ਨੂੰ, ਹਾਂ ਵੀ ਕਾਕਾ, ਤੇਰਾ ਕੀ ਹਾਲ ਹੈ, ਕਿੱਦਾਂ ਚੱਲ ਰਹੀ ਤੇਰੀ ਜ਼ਿੰਦਗੀ? ਉਹ ਕਹਿੰਦਾ, ਕੀ ਦੱਸਾਂ ਮੈਂ, ਕਹਿੰਦਾ ਜਦ ਤੱਕ ਕਹਿੰਦਾ ਮੇਰੀ ਘਰ ਵਾਲੀ ਨੇ ਸੱਤ ਘਰ ਮੁਹੱਲੇ ਦੇ ਫਿਰ ਨਹੀਂ ਲੈਣਾ, ਤਦ ਤੱਕ ਇਹਨੂੰ ਟਿਕਾ ਨਹੀਂ ਆਉਣਾ। ਚੌਵੀ ਘੰਟੇ ਮਿਆਉ ਮਿਆਉ ਕਰਦੀ ਰਹਿੰਦੀ ਹੈ। ਦੂਸਰੀ ਗੱਲ, ਸਾਰਾ ਮੁਹੱਲਾ ਗਾਹ ਆਏਗੀ, ਫਿਰ ਜਾ ਕੇ ਕਿਤੇ ਆਏਗੀ। ਮੈਂ ਸੋਚਦਾ ਘਰੇ ਜਾਵਾਂ, ਠੀਕ ਹੈ, ਕੰਮ ਤੋਂ ਥੱਕਿਆ ਟੁੱਟਿਆ ਆਉਂਦਾ ਵਾਂ, ਘਰੇ ਜਾਵਾਂ ਕਿ ਥੋੜ੍ਹਾ ਆਰਾਮ ਕਰਾਂਗਾ, ਸਕੂਨ ਪਾਵਾਂਗਾ, ਅਤੇ ਮੇਰੀ ਘਰ ਦੀ ਰਾਤੀ ਬਾਰਾਂ ਬਾਰਾਂ ਵਜੇ ਤੱਕ, ਦਸ ਦਸ ਵਜੇ ਤੱਕ, ਗਿਆਰਾਂ ਗਿਆਰਾਂ ਵਜੇ ਤੱਕ ਘਰ ਨਹੀਂ ਵੜਦੀ। ਚਲੋ ਉਹ ਤਾਂ ਬਜ਼ੁਰਗ ਜਾਣਦਾ ਸੀਗਾ ਬਈ ਇਹ ਤਾਂ ਬਿੱਲੀ ਹੈ, ਹਰਕਤਾਂ ਇਹਦੀ ਬਿੱਲੀ ਵਾਲੀ ਰਹਿਣੀ ਹੈ। ਪਰ ਕੁਛ ਕੁ ਦਿਨ ਬੀਤੇ, ਫਿਰ ਉਹਨੇ ਜਿਹੜੀ ਕੁੱਤੀ ਤੋਂ ਬ- ਕੁੱਤੀ ਤੋਂ ਔਰਤ ਬਣੀ ਸੀਗੀ, ਉਹਦਾ ਘਰ ਵਾਲਾ ਮਿਲਿਆ। ਕਹਿੰਦਾ, ਹਾਂ ਵੀ ਕਾਕਾ, ਦੱਸ ਤੇਰਾ ਕੀ ਹਾਲ ਹੈ? ਉਹ ਕਹਿੰਦਾ, ਕੀ ਦੱਸਾਂ, ਕਹਿੰਦਾ ਜਦੋਂ ਦੇਖੋ ਚੌਵੀ ਘੰਟੇ ਖਾਣ ਨੂੰ ਪੈਂਦੀ ਹੈ, ਕੋਈ ਗੱਲ ਹੋਵੇ ਨਾ ਹੋਵੇ, ਬਿਨਾਂ ਗੱਲ ਤੋਂ ਬਾਊ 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 ਕਰਦੀ ਰਹਿੰਦੀ, ਵੜਦੀ ਰਹਿੰਦੀ ਹੈ। ਕਹਿੰਦਾ ਮੈਨੂੰ ਕੁੱਤਿਆਂ ਦੀ ਤਰ੍ਹਾਂ ਮੈਨੂੰ ਪੈਂਦੀ ਹੈ। ਚਲੋ ਉਹ ਭਲਾ ਬਜ਼ੁਰਗ ਜਾਣਦਾ ਸੀਗਾ, ਕਿਉਂਕਿ ਉਹਨੂੰ ਤਾਂ ਪਤਾ ਸੀ ਨਾ ਬਈ ਇਹ ਕੁੱਤੀ ਤੋਂ ਜਨਾਨੀ ਬਣੀ ਹੈ, ਅਤੇ ਉਹਨੂੰ ਤਾਂ ਸਾਰੀ ਗੱਲ ਦਾ ਪਤਾ ਹੀ ਸੀਗਾ। ਉਹ ਕਹਿੰਦਾ, ਚਲੋ ਕੋਈ ਨਹੀਂ, ਅੱਲਾ ਮਿਹਰ ਕਰੇਗਾ। ਫਿਰ ਆ ਗਈ ਤੀਜੀ ਦੀ ਵਾਰੀ, ਜਿਹੜੀ ਗਧੀ ਤੋਂ ਇਨਸਾਨ ਬਣੀ ਸੀ। ਉਹਨੇ ਕਿਹਾ, ਹਾਂ ਵੀ ਕਾਕਾ, ਤੇਰਾ ਕੀ ਹਾਲ ਆ? ਉਹ ਕਹਿੰਦਾ, ਜੀ ਕੀ ਦੱਸਾਂ, ਕਹਿੰਦਾ ਇਹਦੇ ਵਿੱਚ ਇਨਸਾਨਾਂ ਵਾਲੀ, ਔਰਤਾਂ ਵਾਲੀ ਤਾਂ ਕੋਈ ਇਹਦੇ 'ਚ ਆਦਤ ਹੀ ਨਹੀਂ ਹੈਗੀ, ਕੋਈ ਇਹਦੇ 'ਚ ਲਿਆਕਤ ਸ਼ਰਮ ਹਿਆ ਹੀ ਨਹੀਂ ਹੈਗੀ। ਜੋ ਦੇਖੋ ਖਾ ਪੀ ਕੇ ਸੁੱਤੀ ਰਹਿੰਦੀ ਹੈ, ਗਧਿਆਂ ਵਾਂਗੂ ੜਿੰਗਦੀ ਰਹਿੰਦੀ ਹੈ ਬਿਨਾਂ ਗੱਲ ਤੋਂ, ਕੋਈ ਗੱਲ ਨਹੀਂ, ਕੋਈ ਵਾਸਤਾ ਨਹੀਂ, ਟੰਗਾਂ ਚੌੜੀਆਂ ਕਰਕੇ ਪੈ ਜਾਂਦੀ ਹੈ ਬੈੱਡ 'ਤੇ, ਜੋ ਦੇਖਾਂ ਸੁੱਤੀ ਰਹਿੰਦੀ ਹੈ, ਕੋਈ ਬੁਲਾਉਣਾ ਨਹੀਂ, ਕੋਈ ਚਲਾਉਣਾ ਨਹੀਂ, ਕੋਈ ਕੁਛ ਨਹੀਂ। ਇਹ ਹਾਲ ਹੈ ਇਹਦਾ। ਕਹਿੰਦਾ ਜ਼ਿੰਦਗੀ ਮੇਰੀ ਨਰਕ ਬਣੀ ਪਈ ਹੈ, ਮੈਂ ਤਾਂ ਜਦੋਂ ਦਾ ਵਿਆਹ ਕੀਤਾ ਪਰੇਸ਼ਾਨ ਹੋਇਆ ਪਿਆ ਵਾਂ। ਹੁਣ ਗੱਲ ਆ ਗਈ ਜੀ ਲਿਆਕਤ। ਦੇਖੋ ਜੀ, ਹੁਣ ਜਿਹੜੀ ਤੀਵੀਂ, ਜਿਹੜੀ ਜਨਾਨੀ ਇਸਤਰੀ ਜਿਹੜੀ ਸੰਸਕਾਰੀ ਹੈ, ਭਲੇ ਖਾਨਦਾਨ ਦੀ, ਵਧੀਆ ਖਾਨਦਾਨ ਦੀ ਹੈ, ਉਹਨੂੰ ਉਹ ਤਾਂ ਆਪ ਵੀ ਖੁਸ਼ ਰਹਿੰਦੀ ਹੈ, ਆਪਦੇ ਘਰ ਵਾਲੇ ਨੂੰ ਵੀ ਖੁਸ਼ ਰੱਖਦੀ ਹੈ, ਅਤੇ ਨਾਲ ਜਿੱਥੇ ਜਾਂਦੀ ਹੈ ਉੱਥੇ ਰੌਣਕ ਹੀ ਰੌਣਕ ਲਾ ਦਿੰਦੀ ਹੈ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰ ਦਿੰਦੀ ਹੈ। ਜਿਹੜੀ ਹੈ ਹੀ ਮਾੜੇ ਖਾਨਦਾਨ ਦੀ, ਥਾਂ ਥਾਂ 'ਤੇ ਗੰਦ ਖਾਣਾ ਗਿੱਝੀ ਹੋਈ ਹੈ, ਥਾਂ ਥਾਂ 'ਤੇ ਅਵਾਰਾਗਰਦੀ ਕਰਨਾ ਫਿ ਫਿਰੀ ਹੋਈ ਹੈ, ਉਹਨੇ ਕੀ ਕਿਸੇ ਦਾ ਘਰ ਸਵਾਰਨਾ ਵਾ? ਉਹ ਜਿੱਥੇ ਜਾਏਗੀ ਘਰ ਨੂੰ ਨਰਕ ਹੀ ਬਣਾਏਗੀ। ਜਿਵੇਂ ਕੁੱਤਾ, ਬਿੱਲੀ, ਗਧੇ ਤੋਂ ਤੁਸੀਂ, ਮੈਂ ਤੁਹਾਨੂੰ ਇਹ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਹੈ।
ਇਹ ਜਿਹੜੀ ਜਨਾਨੀ ਆ, ਜਿਹੜੀ ਸੰਸਕਾਰੀ ਆ, ਉਹ ਤਾਂ ਘਰ ਨੂੰ ਸਵਰਗ ਬਣਾ ਦਿੰਦੀ ਆ। ਜਿਹੜੀ ਬਿਨਾਂ ਜਾਤ ਪਾਤ ਦੇ ਹੈਗੀ ਆ, ਉਹ ਤਾਂ ਸਵਰਗ ਨੂੰ ਵੀ ਨਰਕ ਬਣਾ ਦਿੰਦੀ ਆ। ਇਸ ਗੱਲ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਹੈ, ਜੇ ਆਪਾਂ ਗੌਰ ਨਾਲ ਸਮਝੀਏ ਤਾਂ। ਸਮਝੀਏ ਤਾਂ ਬਹੁਤ ਕੁਛ ਆ, ਨਾ ਸਮਝੀਏ ਤਾਂ ਕੁਛ ਵੀ ਨਹੀਂ। ਜਿਹੜੀਆਂ ਖੋਤੀਆਂ, ਕੁੱਤੀਆਂ, ਬਿੱਲੀਆਂ ਹੁੰਦੀਆਂ ਨੇ ਨਾ, ਜਿਹੜੀ ਸੰਸਕਾਰੀ ਨਹੀਂ ਹੁੰਦੀ, Khandani ਨਹੀਂ ਹੁੰਦੀ, ਅਵਾਰਾ ਥਾਂ ਥਾਂ 'ਤੇ ਗੂੰ ਖਾਣਾ, ਗੰਦ ਖਾਣਾ ਗਿੱਝੀ ਹੁੰਦੀ, ਅਵਾਰਾਗਰਦੀ ਕਰਨਾ ਗਿੱਝੀ ਹੁੰਦੀ ਹੈ, ਉਹ ਆਪ ਤਾਂ ਜੁੱਤੀਆਂ ਖਾਂਦੀ ਖਾਂਦੀ ਹੈ ਆਪਦੇ ਸਹੁਰੇ ਘਰ ਸਹੁਰੇ ਘਰ ਵਿੱਚ, ਅਤੇ ਪੇਕਿਆਂ ਨੂੰ ਵੀ ਬਦਨਾਮ ਕਰਵਾਉਂਦੀ, ਪੇਕਿਆਂ ਨੂੰ ਵੀ ਜੁੱਤੀਆਂ ਪਵਾਉਂਦੀ ਆ, ਸਿਰਫ ਔਰ ਸਿਰਫ ਆਪਣੀ ਹਰਕਤ ਕਰਕੇ, ਆਪਣੀ ਮਾੜੀ ਆਦਤ ਕਰਕੇ। ਹੁਣ ਕਈ ਇੱਦਾਂ ਦੇ ਮੇਰੇ ਸੱਜਣ ਵੀਰ ਭੈਣ ਆਉਣਗੇ, ਮੇਰੀ ਵੀਡੀਓ ਥੱਲੇ ਕਮੈਂਟ ਕਰਕੇ ਮਾੜਾ ਚੰਗਾ ਬੋਲਣਗੇ। ਇਹਨਾਂ ਦਾ ਵੀ ਕਸੂਰ ਨਹੀਂ ਹੈਗਾ। ਇਹ ਵੀ ਉਹੀ ਨੇ ਖੋਤੇ, ਬਿੱਲੇ, ਘੋੜੇ ਵਾਲੇ, ਇਹਨਾਂ ਦਾ ਹਾਲ ਹੈ। ਖੋਤਾ ਕੁਝ ਕਰਨਾ, ਜੇ ਕੁਝ ਕਰਦਾ ਉਹਦੀ ਗੱਲ ਦੀ ਟੰਗ ਖਿੱਚਣੀ ਹੈ, ਉਹਨੂੰ ਮਾੜਾ ਚੰਗਾ ਬੋਲਣਾ ਵਾ। ਅਤੇ ਜਾਂਦਾ ਜਾਂਦਾ ਮੈਂ ਇੱਕ ਗੱਲ ਕਹੂੰਗਾ, ਔਰਤ ਜੇ ਆਪਣੇ ਘਰ ਵਾਲੇ ਦੇ, ਆਪਣੀ ਫੈਮਿਲੀ ਦਾ ਮਾਣ ਸਨਮਾਨ ਦਾ ਧਿਆਨ ਰੱਖੇ, ਘਰ ਵਾਲੇ ਦੇ ਕਹਿਣੇ 'ਚ ਚੱਲੇ, ਆਪਣੀ ਮਨਮਰਜ਼ੀ ਨਾ ਕਰੇ, ਉਹ ਖੁਦ ਵੀ ਰਾਜ ਕਰੇਗੀ ਤਾਂ ਮਾਪਿਆਂ ਨੂੰ ਵੀ ਰਾਜ ਕਰਾਏਗੀ ਆਪਣਿਆਂ ਨੂੰ, ਅਤੇ ਸਹੁਰੇ ਪਰਿਵਾਰ ਨੂੰ ਵੀ ਰਾਜ ਕਰਵਾਏਗੀ। ਜਿੱਥੇ ਇੱਦਾਂ ਦੀ ਧੀ, ਔਰਤ, ਕੁੜੀ, ਇਸਤਰੀ ਜਾਏਗੀ, ਮਾਣ ਸਨਮਾਨ ਖੱਟੇਗੀ, ਖੁਦ ਵੀ ਸ਼ੋਭਾ ਪਾਏਗੀ ਅਤੇ ਆਪਣੇ ਮਾਂ ਪਿਓ ਨੂੰ ਵੀ ਮਾਣ ਸਨਮਾਨ ਦਵਾਏਗੀ। ਬਾਕੀ ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ। ਜੇ ਕੋਈ ਮਾੜੀ ਚੰਗੀ ਗੱਲ ਕਹੀ ਗਈ ਤਾਂ ਉਹਦੇ ਲਈ ਮਾਫ ਕਰਿਓ। ਕਮੈਂਟਾਂ ਵਿੱਚ ਮੈਨੂੰ ਜ਼ਰੂਰ ਦੱਸਿਓ ਮੇਰੀ ਇਹ ਵੀਡੀਓ ਕਿਹੋ ਜਿਹੀ ਲੱਗੀ। ਧੰਨਵਾਦ ਜੀ।